ਕਿਵੇਂ ਆ ਤਾਇਆ?
ਠੀਕ ਹੈ ਬਾਪੂ।
ਇਹ ਮੈਂ ਤੈਨੂੰ ਕੋਈ ਪੁਰਾਣੀ ਗੱਲ ਪੁੱਛਾਂ।
ਪੁੱਛ।
ਜਿਵੇਂ ਕੋਈ ਤੁਸੀਂ ਪਹਿਲੀਆਂ ਪਹਿਲੀਆਂ ਤੁਹਾਨੂੰ ਜਦੋਂ ਟਰੈਕਟਰ ਲਿਆਂਦੇ ਸੀ ਆਪਾਂ ਪੁਰਾਣੇ ਜ਼ਮਾਨੇ 'ਚ, ਤੁਹਾਨੂੰ ਕਿੰਨਾ ਕੁ ਚਾਅ ਚੜ੍ਹਿਆ ਸੀਗਾ?
ਚਾਅ ਵੀ ਬਹੁਤ ਚੜ੍ਹਿਆ ਸੀਗਾ, ਪਰ ਅਸੀਂ ਇਹ ਨਹੀਂ ਸੋਚਿਆ ਵੀ ਅਸੀਂ ਟਰੈਕਟਰ ਨਹੀਂ ਲਿਆਂਦੇ, ਬਿਮਾਰੀਆਂ ਖਰੀਦ ਕੇ ਲਿਆਂਦੇ।
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਅੱਗੇ ਗਾਈਆਂ, ਪਸ਼ੂ, ਉਹਨਾਂ ਨੂੰ ਵੱਛਾ ਹੋ ਜਾਣਾ ਅੱਗੇ ਜਦੋਂ ਗਾਂ ਨੇ ਦੇਣਾ ਤੇ ਆਖਣਾ, ਆਹਾ, ਬਲਦ ਬਣਾਵਾਂਗੇ।
ਹਾਂ, ਤੇ ਹੁਣ ਫਿਕਰ ਬਣ ਜਾਂਦਾ।
ਹਾਂ, ਹੁਣ ਗੱਭਰੂ ਅੱਗੇ ਹਲ ਵਾਹੁੰਦੇ ਸੀ ਆਪਦੇ। ਉਸ ਵਾਹੀ ਦੇ ਵਿੱਚ ਤੰਤ ਸੀਗਾ। ਹੁਣ ਆਲੀ ਵਾਹੀ ਦੇ ਵਿੱਚ ਤੰਤ ਕੋਈ ਨਹੀਂ, ਕਿੰਨੇ ਰੁਪਈਏ ਬਣੇ ਜਾਣ।
ਇਹ ਤਾਂ ਹੈ। ਜਿਵੇਂ ਹੁਣ ਅੱਗੇ ਗਾਂ ਸੂ ਪੈਣੀ ਹੈ, ਵੱਛਾ ਦੇ ਦੇਣਾ, ਸ਼ੌਂਕ ਨਾਲ ਪਾਲਣਾ ਉਹਨੂੰ।
ਹਾਂ, ਵੱਛਾ ਦੇ
ਹਾਂ। ਤੇ ਹੁਣ ਵੱਛਾ ਦੇ ਦਿੰਦੀ ਹੈ ਗਾਂ ਤਾਂ ਉਹਨੂੰ ਛੱਡਣ ਦਾ
ਹੁਣ ਬੁਖਾਰ ਚੜ੍ਹ ਜਾਂਦਾ ਹੈ, ਇਹਨੂੰ ਛੱਡਾਂਗੇ
ਹੁਣ ਅਗਲਾ ਛੱਡ ਕੇ ਆਈਏ ਇਹਨੂੰ ਪਰੇ। ਤੇ ਗਾਈਆਂ ਦੀ ਵੀ ਬੇਕਦਰੀ ਹੋ ਗਈ ਹੁਣ, ਹਨਾ?
ਬੇਕਦਰੀ ਹੋ ਗਈ।
ਤੇ ਅੱਗੇ ਅਗਲਾ ਸਾਂਭਦਾ ਸੀਗਾ ਕੋਈ ਯਾਰ ਵੱਛਾ ਹੋਊਗਾ ਘਰੇ ਤਾਂ ਬਲਦ ਬਣਾਵਾਂਗੇ ਚੰਗਾ। ਤੇ ਬਿਮਾਰੀਆਂ ਵੀ ਘੱਟ ਸੀ ਉਦੋਂ, ਹਨਾ?
ਬਿਮਾਰੀਆਂ ਹੈ ਹੀ ਨਹੀਂ ਸੀ ਅੱਗੇ, ਕਦੋਂ ਟੀਕਾ ਜਾਣਦਾ ਸੀ, ਗੋਲੀ ਕਦੋਂ ਸੀ।
ਹੁਣ ਤਾਂ ਅਗਲਾ ਟਰੈਕਟਰ ਵਾਹੁੰਦਾ ਤਾਂ ਵੀ ਨਸ਼ੇ ਪੱਤੇ ਕਰਕੇ ਵਾਹੁੰਦਾ ਟਰੈਕਟਰ ਵੀ ਅਗਲਾ ਬਹਿ ਜਾਂਦਾ।
ਹੁੰਦਾ ਸੀ ਵੀ ਗਊ ਧੰਤੀ ਹੜਤਾਲ ਹੁੰਦੀ ਸੀ, ਉਹਨੂੰ ਅੱਕ ਦੇ ਮੁੱਢ ਚ ਲਿਆ ਕੇ ਸਾੜ ਲੈਂਦੇ ਸੀ ਤੇ ਉਹਨੂੰ ਰਗੜ ਰਗੜ ਕੇ, ਰਗੜ ਰਗੜ ਕੇ ਤੇ ਉਹਦੀਆਂ ਪੁੜੀਆਂ ਚਮਚਾ ਬਣਾ ਕੇ ਦੇ ਦਿੰਦੇ ਸੀ, ਲੀੜਾ ਲੈ ਲੈ, ਪੈ ਜਾ ਭਾਈ। ਮੁੜਕਾ ਆ ਗਿਆ, ਬੁਖਾਰ ਕਿਧਰੇ ਗਿਆ।
ਹੁਣ ਤਾਂ ਫਿਰ ਮਿਹਨਤ ਘਟ ਗਈ ਹੈ, ਬਿਮਾਰੀਆਂ ਵੱਧ
ਉਹ ਹੁਣ ਤਾਂ ਮਾੜਾ ਜਿਹਾ ਸਿਰ ਦੁਖਦਾ, ਚੱਲ ਡਾਕਟਰ ਕੋਲੇ।
ਇਹ ਤਾਂ ਸਹੀ ਗੱਲ ਹੈ।